ਲਾਓਤਸੇ ਤੇ ਸੂਫੀ ਸੰਤ ਕਹਿੰਦੇ ਨੇ, ਕੋਸ਼ਿਸ਼ ਕਰੀਂ ਤੂੰ ਹਰ ਥਾਂ ਤੇ ਪਿੱਛੇ ਹੋਵੇ। ਸੂਫੀਆਂ ਦੇ ਬਚਨ ਵੀ ਨੇ, ਅਜ਼ ਰਾਹ ਚੁਨਾਰ ਕਿ ਸਲਾਮਤ ਨ ਕੁਨਦ, ਬਾ ਖਲਕ ਚੁਨਾਜ਼ੀ ਕਿ ਕਿਆਮਤ ਨ ਕੁਨਦ, ਦਰ ਮਸਜਿਦ ਗਰ ਰਵੀ ਕਿ ਚੁਨਾ ਜ਼ੌਕੇ ਤੁਰਾ, ਦਸ਼ ਪੇਸ਼ ਨ ਖਾਨੰਦ ਇਮਾਮਤ ਨ ਕੁਨਦ। ਦਰ ਪੇਸ਼, ਅੱਗੇ ਅੱਗੇ ਨਾ ਬੈਠੀਂ, ਪੇਸ਼ ਅੱਗੋਂ, ਦਰਪੇਸ਼ ਨ ਖਵਾਨੰਦ ਉਹ ਇਮਾਮਤ ਨ ਕੁਨਦ, ਅੱਗੇ ਨਾ ਬੈਠੀਂ, ਇਮਾਮ ਬਣਨ ਦੀ ਕੋਸ਼ਿਸ਼ ਨਾ ਕਰੀਂ, ਪਿੱਛੇ ਬੈਠੀਂ। ਸੂਫੀ ਕਹਿੰਦੇ ਨੇ ਸਭ ਤੋਂ ਪਿੱਛੇ ਬੈਠੀਂ। ਬਈ ਕਿਉਂ? ਹੋਰ ਤੈਨੂੰ ਕੋਈ ਪਿੱਛੇ ਕਰੇਗਾ ਨਹੀਂ, ਕਿਸੇ ਨਾਲ ਟਕਰਾਓ ਨਹੀਂ ਹੋਏਗਾ, ਝਗੜਾ ਨਹੀਂ ਹੋਏਗਾ। ਸੁਕਰਾਤ ਵੀ ਇਸੇ ਖਿਆਲਾਂ ਦਾ ਮਾਲਕ ਸੀ। ਯੂਨਾਨ ਦਾ ਪ੍ਰਸਿੱਧ ਦਾਰਸ਼ਨਿਕ, ਇਹ ਵੀ ਕਹਿੰਦਾ ਸੀ ਪਿੱਛੇ, ਸਭ ਤੋਂ ਪਿੱਛੇ ਬੈਠੋ। ਮਰਨ ਜਦ ਲੱਗਿਆ ਨਾ ਤੇ ਨਾਲ ਦੇ ਚੇਲੇ ਬੈਠੇ ਸਨ, ਕਹਿਣ ਲੱਗੇ, ਬਈ ਉਸਤਾਦ ਜੀ, ਜਾਂਦਿਆਂ ਜਾਂਦਿਆਂ ਕੋਈ ਸਿੱਖਿਆ ਦੇ ਜਾਓ। ਸੁਕਰਾਤ ਕਹਿਣ ਲੱਗਾ, ਪਰ ਸਿੱਖਿਆ ਇਹ ਹੈ, ਸੁਣੋ, ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਕਿਸੇ ਤੋਂ ਹਾਰਿਆ ਨਹੀਂ। ਸਾਰੇ ਚੇਲੇ ਬੋਲ ਪਏ, ਫਿਰ ਸਾਨੂੰ ਵੀ ਦੱਸੋ, ਛੇਤੀ ਦੱਸੋ, ਉਹ ਗੁਰ ਸਾਨੂੰ ਵੀ ਦੱਸੋ, ਉਹ ਯੁਕਤੀ ਸਾਨੂੰ ਵੀ ਦੱਸੋ। ਤੇ ਸੁਕਰਾਤ ਕਹਿਣ ਲੱਗਾ, ਕੰਬਖਤੋ, ਤੁਸੀਂ ਤੇ ਪਹਿਲੇ ਹੀ ਬੋਲ ਪਏ ਹੋ, ਗੱਲ ਪੂਰੀ ਤੇ ਸੁਣੋ, ਵਿੱਚੇ ਹੀ ਬੋਲ ਪਏ ਹੋ, ਗੱਲ ਪੂਰੀ ਸੁਣੋ। ਸੁਕਰਾਤ ਕਹਿਣ ਲੱਗਾ, ਸੁਣੋ, ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਕਿਸੇ ਤੋਂ ਹਾਰਿਆ ਨਹੀਂ, ਕਿਉਂਕਿ ਮੈਂ ਕਦੀ ਕਿਸੇ ਨੂੰ ਜਿੱਤਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੈਂ ਸਦਾ ਹੀ ਪਿੱਛੇ ਬੈਠਾ, ਹੋਰ ਮੈਨੂੰ ਕੌਣ ਕਿੱਥੇ ਪਿੱਛੇ ਕਰੇਗਾ, ਮੈਂ ਸਭ ਤੋਂ ਪਿੱਛੇ ਬੈਠਾ। ਲਾਓਤਸੇ ਵੀ ਇਹੀ ਕਹਿੰਦਾ, ਸੂਫੀ ਵੀ ਇਹੀ ਕਹਿੰਦਾ।